ਸਰ, ਸਰੀਰ ਦੇ ਵਿੱਚ ਸਿੰਪਟਮ ਕਿਹੜੇ ਆਉਂਦੇ ਹੈਗੇ ਆ ਜਦੋਂ ਕਿਸੇ ਵਿਅਕਤੀ ਨੂੰ ਕੈਂਸਰ ਜਿਹੜਾ ਹੋ ਜਾਂਦਾ ਹੈਗਾ ਆ, ਜਾਂ ਉਸ ਤੋਂ ਪਹਿਲਾਂ ਜੇ ਹੋਣਾ ਹੋਵੇ ਤਾਂ ਕਿਹੋ ਜਿਹੇ ਲੱਛਣ ਦਿਖਾਈ ਦੇਣ ਲੱਗ ਜਾਂਦੇ ਆ ਜੀ?
ਕਿ ਜਿਹੜੇ ਗੂੜ੍ਹੇ ਰੰਗ ਦੇ ਸਬਜ਼ੀਆਂ ਤੇ ਫਲ ਨੇ ਨਾ, ਉਹਨਾਂ 'ਚ ਐਂਟੀਆਕਸੀਡੈਂਟ ਜ਼ਿਆਦਾ ਹੁੰਦੇ ਨੇ। ਕੈਂਸਰ ਦੇ ਸੈੱਲ ਦੇ ਨਾਲ ਨਾਲ ਨਾਰਮਲ ਸੈੱਲ ਵੀ ਮਰ ਜਾਂਦੇ ਸੀ, ਉਹ ਫਿਰ ਮਰੀਜ਼ ਨੂੰ ਕਮਜ਼ੋਰੀ ਬੜੀ ਹੋ ਜਾਂਦੀ ਸੀ। ਹੁਣ ਕਾਫੀ ਜਿਹੜੀਆਂ ਬੜੀ ਐਡਵਾਂਸਮੈਂਟ ਹੋ ਗਈ ਇਸ ਫੀਲਡ 'ਚ ਤੇ ਹੁਣ ਟਾਰਗੇਟਡ ਥੈਰੇਪੀ ਸ਼ੁਰੂ ਹੋ ਗਈਆਂ ਨੇ। ਜੇ ਅਸੀਂ ਆਪਣੇ ਦੁਸ਼ਮਣ ਕੋਲੋਂ ਪਹਿਲਾਂ ਹੀ ਡਰ ਜਾਵਾਂਗੇ ਤੇ ਫਿਰ ਉਹਦਾ ਮੁਕਾਬਲਾ ਕਿੱਦਾਂ ਕਰਾਂਗੇ? ਇਸ ਕਰਕੇ ਆਪਾਂ ਨੂੰ ਆਪਣੇ ਆਪ ਨੂੰ ਸਟਰੋਂਗ ਬਣਾਉਣਾ ਪਏਗਾ ਜਾਂ ਉਹਦਾ ਮੁਕਾਬਲਾ ਕਰਨ ਵਾਸਤੇ ਪੂਰਾ ਤਿਆਰ ਰਹਿਣਾ ਪਏਗਾ ਤੇ ਫਿਰ ਹੀ ਅਸੀਂ ਉਹ ਤੋਂ ਬਚ ਸਕਦੇ ਹਾਂ।
ਤੇ ਸਰ, ਡਾਈਟ ਕਿਹੋ ਜਿਹੀ ਲੈਣੀ ਚਾਹੀਦੀ ਹੈ? ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਮੈਨੂੰ ਕੈਂਸਰ ਹੈਗਾ ਆ, ਤਾਂ ਉਹਨੂੰ ਡਾਈਟ ਕਿਹੜੀ ਲੈਣੀ ਚਾਹੀਦੀ ਹੈ ਜੀ?
ਜੀ ਜੀ ਕੇ ਮਰਨਾ ਚਾਹੀਦਾ, ਮਰ ਮਰ ਕੇ ਨਹੀਂ ਜੀਣਾ ਚਾਹੀਦਾ। ਤੇ ਹੱਸਦਾ ਖੇਡਦਾ ਜਾਵੇ, ਉਨੀ ਦੇਰ ਜਿਹੜੀ ਚੀਜ਼ ਨੂੰ ਦਿਲ ਕਰਦਾ ਉਹ ਫਿਲਮਾਂ ਵੇਖੇ, ਸਿਨੇਮਾ ਜਾਵੇ, ਮਿਊਜ਼ਿਕ ਦੇ ਪ੍ਰੋਗਰਾਮ ਵੇਖੇ, ਡਾਂਸ ਕਰੇ, ਰੰਗ ਬਰੰਗੇ ਕੱਪੜੇ ਪਾਵੇ, ਪਾਰਟੀਆਂ 'ਚ ਜਾਵੇ, ਕਿਉਂਕਿ ਬੰਦਾ ਜੇ ਠੀਕ ਠਾਕ ਹੈ ਤਾਂ ਤੁਰਦਾ ਫਿਰਦਾ, ਕੈਂਸਰ ਵਾਲੇ ਨੂੰ ਕੋਈ ਗੱਲ ਨਹੀਂ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਕੈਂਸਰ ਦਾ ਨਾਮ ਸੁਣ ਕੇ ਅਕਸਰ ਹੀ ਲੋਕ ਡਰ ਜਾਂਦੇ ਆ। ਆਖਰ ਇਹ ਕੈਂਸਰ ਹੁੰਦਾ ਕੀ ਹੈ? ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ? ਕਿਵੇਂ ਪਤਾ ਲੱਗੇ ਕਿ ਇਨਸਾਨ ਨੂੰ ਕੈਂਸਰ ਹੋ ਚੁੱਕਾ ਹੈ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਰਾਜਿੰਦਰਾ ਹਸਪਤਾਲ ਦੇ ਰਿਟਾਇਰਡ ਪ੍ਰੋਫੈਸਰ, ਜੋ ਕਿ ਵਿਭਾਗ ਮੁਖੀ ਵੀ ਰਹੇ ਹੈ ਪੈਥੋਲੋਜੀ ਦੇ, 45 ਸਾਲਾਂ ਤੋਂ ਵੱਧ ਦਾ ਉਹਨਾਂ ਨੂੰ ਤਜਰਬਾ ਹੈ। ਮੈਂ ਗੱਲ ਕਰ ਰਹੀ ਹਾਂ ਡਾਕਟਰ ਮਨਜੀਤ ਸਿੰਘ ਬੱਲ ਹੋਰਾਂ ਦੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਚੈਨਲ ਦਾ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਸਾਡੇ ਕੋਲ ਆਏ ਜੇ ਤੇ ਮੇਰੇ ਨਾਲ ਗੱਲਬਾਤ ਕਰ ਰਹੇ ਜੀ।
ਜੀ ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਕੈਂਸਰ, ਜਿਹਦਾ ਨਾਮ ਸੁਣ ਕੇ ਅਕਸਰ ਹੀ ਲੋਕ ਡਰ ਜਾਂਦੇ ਆ ਤੇ ਕਹਿੰਦੇ ਕਿ ਬੜੀ ਖਤਰਨਾਕ ਬਿਮਾਰੀ ਹੈ, ਕੀ ਕਹਿੰਦੇ ਹੋ ਤੁਸੀਂ ਇਸ ਬਾਰੇ?
ਦੇਖੋ ਜੀ, ਬਿਮਾਰੀ ਕੱਲੀ ਕੈਂਸਰ ਹੀ ਖਤਰਨਾਕ ਨਹੀਂ ਗੀ, ਬਿਮਾਰੀ ਕੋਈ ਵੀ ਨਹੀਂ ਚੰਗੀ, ਸਾਰੀਆਂ ਬਿਮਾਰੀਆਂ ਬੜੀਆਂ ਖਤਰਨਾਕ ਨੇ। ਜਿਵੇਂ ਇੱਕ ਕਿਸੇ ਬੰਦੇ ਦਾ ਕੋਈ ਦੁਸ਼ਮਣ ਹੁੰਦਾ, ਬਿਮਾਰੀਆਂ ਸਾਡੀਆਂ ਦੁਸ਼ਮਣ ਨੇ, ਤੇ ਉਹ ਦੁਸ਼ਮਣ ਦਾ ਜਦੋਂ ਅਸੀਂ ਮੁਕਾਬਲਾ ਕਰਨਾ ਤੇ ਉਹਦੇ ਵਾਸਤੇ ਸਾਨੂੰ ਉਹਦੇ ਬਾਰੇ, ਉਸ ਦੁਸ਼ਮਣ ਦੇ ਬਾਰੇ ਪੂਰੀ ਜਾਣਕਾਰੀ ਹੋਣੀ ਜ਼ਰੂਰੀ ਹੈ। ਜੇ ਪਤਾ ਹੋਵੇ ਕਿ ਉਹਦੇ ਕੋਲ ਕਿੰਨੀਆਂ ਤੋਪਾਂ ਨੇ, ਕਿੰਨੇ ਉਹਦੇ ਕੋਲ ਬੰਦੂਕਾਂ ਨੇ, ਕਿੰਨੇ ਉਹਦੇ ਕੋਲ ਹਵਾਈ ਜਹਾਜ਼ ਨੇ, ਤੇ ਫਿਰ ਹੀ ਅਸੀਂ ਮੁਕਾਬਲਾ ਕਰ ਸਕਦੇ ਹਾਂ ਉਹਦਾ, ਅਸੀਂ ਵੀ ਓਨੇ ਸਟਰੋਂਗ ਹੋਈਏ। ਇਸ ਕਰਕੇ ਭਾਵੇਂ ਕੈਂਸਰ ਹੋਵੇ ਤੇ ਭਾਵੇਂ ਕੋਈ ਹੋਰ ਬਿਮਾਰੀ ਹੋਵੇ, ਉਹਦੇ ਬਾਰੇ ਪਹਿਲੋਂ ਪੂਰੀ ਡਿਟੇਲ ਦੇ ਵਿੱਚ, ਪੂਰੇ ਵਿਸਥਾਰ ਵਿੱਚ ਪਤਾ ਹੋਵੇ ਤੇ ਫਿਰ ਅਸੀਂ ਉਹਦੀ ਮੁਕਾਬਲਾ ਕਰ ਸਕਦੇ ਹਾਂ। ਬਿਮਾਰੀਆਂ ਦੇਖੋ, ਕੈਂਸਰ ਇੱਕ ਬਿਮਾਰੀ ਹੈ ਜਿੱਦਾਂ ਬਾਕੀ ਬਿਮਾਰੀਆਂ ਨੇ, ਜਿਵੇਂ ਆਪਾਂ ਕਹਿ ਲਈਏ ਟੀਬੀ ਹੈ ਜਾਂ ਕੋਈ ਬ੍ਰੇਨ ਦੀ, ਦਿਮਾਗ ਦੀ ਸੋਜ ਹੈ ਜਾਂ ਫੇਫੜਿਆਂ ਦੇ ਵਿੱਚ ਪਾਣੀ ਪੈ ਜਾਂਦਾ ਜਾਂ ਕੋਈ ਸਰਜੀਕਲ ਪ੍ਰੋਬਲਮ ਹੋ ਜਾਂਦੀ ਹੈ। ਜੇ ਅਸੀਂ ਆਪਣੇ ਦੁਸ਼ਮਣ ਕੋਲੋਂ ਪਹਿਲਾਂ ਹੀ ਡਰ ਜਾਵਾਂਗੇ ਤੇ ਫਿਰ ਉਹਦਾ ਮੁਕਾਬਲਾ ਕਿੱਦਾਂ ਕਰਾਂਗੇ? ਇਸ ਕਰਕੇ ਆਪਾਂ ਨੂੰ ਆਪਣੇ ਆਪ ਨੂੰ ਸਟਰੋਂਗ ਬਣਾਉਣਾ ਪਏਗਾ ਜਾਂ ਉਹਦਾ ਮੁਕਾਬਲਾ ਕਰਨ ਵਾਸਤੇ ਪੂਰਾ ਤਿਆਰ ਰਹਿਣਾ ਪਏਗਾ ਤੇ ਫਿਰ ਹੀ ਅਸੀਂ ਉਹ ਤੋਂ ਬਚ ਸਕਦੇ ਹਾਂ।
ਜੀ ਸਰ, ਅਸਲ ਦੇ ਵਿੱਚ ਕੈਂਸਰ ਹੁੰਦਾ ਕੀ ਹੈਗਾ ਆ ਜੀ? ਇਹ ਚੀਜ਼ ਕੀ ਹੈਗੀ ਹੈ, ਜੇ ਅਸੀਂ ਆਮ ਸੌਖੀ ਜਿਹੀ ਭਾਸ਼ਾ ਦੇ ਵਿੱਚ ਜਾਣਨਾ ਚਾਹੀਏ ਤਾਂ ਜੀ?
ਦੇਖੋ, ਜਿਹੜੇ ਸਾਡਾ ਸਰੀਰ ਹੈ ਨਾ, ਇੱਕ ਨਿੱਕੀਆਂ ਨਿੱਕੀਆਂ ਕੋਸ਼ਿਕਾਵਾਂ ਜਾਂ ਜਿਨ੍ਹਾਂ ਨੂੰ ਸੈੱਲ ਕਹਿੰਦੇ ਆ, ਇਹ ਸੈੱਲਾਂ ਦਾ ਬਣਿਆ ਹੁੰਦਾ। ਜਿੱਦਾਂ ਇੱਕ ਬਹੁਤ ਵੱਡੀ ਬਿਲਡਿੰਗ ਹੁੰਦੀ ਹੈ, ਉਹਦੇ 'ਚ ਇੱਟਾਂ ਹੁੰਦੀਆਂ ਨੇ, ਇੱਟਾਂ ਦੇ ਨਾਲ ਉਹ ਇਮਾਰਤ ਬਣੀ ਹੁੰਦੀ ਹੈ। ਸੋ ਇਸ ਤਰ੍ਹਾਂ ਇਹ ਸੈੱਲ ਨੇ, ਹਰ ਇੱਕ ਅੰਗ ਦੇ ਵਿੱਚ ਜਿਹੜੇ ਸੈੱਲ ਨੇ ਉਹਨਾਂ ਦਾ ਥੋੜ੍ਹਾ ਥੋੜ੍ਹਾ ਫਰਕ ਹੁੰਦਾ। ਭਾਵੇਂ ਬੇਸਿਕ ਜਿਹੜਾ ਸਟਰਕਚਰ ਉਹਨਾਂ ਦਾ ਇਹੀ ਹੈ ਕਿ ਇੱਕ ਸਾਈਟੋਪਲਾਜ਼ਮ ਹੈ, ਨਿਊਕਲੀਅਸ ਹੈ, ਪਰ ਮੂੰਹ ਦੇ ਸੈੱਲ ਵੱਖਰੇ ਨੇ, ਚਮੜੀ ਦੇ ਸੈੱਲ ਵੱਖਰੇ ਨੇ, ਜੀਭ ਦੇ ਸੈੱਲ ਵੱਖਰੇ ਨੇ, ਪ੍ਰੋਸਟੇਟ ਦੇ ਸੈੱਲ ਵੱਖਰੇ ਨੇ, ਫੇਫੜਿਆਂ ਦੇ ਸੈੱਲ ਵੱਖਰੇ ਨੇ। ਬੇਸਿਕ ਸਟਰਕਚਰ ਇੱਕੋ ਹੀ ਆ। ਇਹ ਸੈੱਲ ਜਿਹੜੇ ਨਾਰਮਲ ਜਿਹੜੇ ਹੁੰਦੇ ਨੇ, ਜਦੋਂ ਸਧਾਰਨ ਕੰਡੀਸ਼ਨ ਦੇ ਵਿੱਚ, ਉਹ ਨਵੇਂ ਆਉਂਦੇ ਰਹਿੰਦੇ ਨੇ ਤੇ ਪੁਰਾਣੇ ਆਪਣੀ ਉਮਰ ਭੋਗ ਕੇ ਮਰਦੇ ਰਹਿੰਦੇ ਨੇ। ਤੇ ਇਹ ਹੈਗਾ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ। ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੁਝ ਇਸ ਤਰ੍ਹਾਂ ਦੀਆਂ ਸਥਿਤੀਆਂ ਪੈਦਾ ਹੋ ਜਾਂਦੀਆਂ ਨੇ, ਭਾਵੇਂ ਉਹ ਸਰੀਰ ਦੇ ਅੰਦਰ ਹੋਣ ਤੇ ਭਾਵੇਂ ਸਰੀਰ ਦੇ ਬਾਹਰ ਹੋਣ, ਉਹ ਸਥਿਤੀਆਂ ਉਹ ਜਿਹੜੀ ਸੈੱਲਾਂ ਦੀ ਗਿਣਤੀ ਨਵੀਂ ਆਉਣੀ ਹੈ ਨਾ, ਉਹਦੇ ਵਿੱਚ ਇਸ ਤਰ੍ਹਾਂ ਤਬਦੀਲੀਆਂ ਪੈਦਾ ਕਰ ਦਿੰਦੀਆਂ ਕਿ ਉਹ ਸੈੱਲ ਜਿਹੜੇ ਨਾ ਉਹ ਨਾਰਮਲ ਨਹੀਂ ਰਹਿੰਦੇ। ਉਹਨਾਂ ਨੂੰ ਅਸੀਂ ਕਹਿੰਦੇ ਅਬਨੋਰਮਲ ਸੈੱਲ, ਅਸਾਧਾਰਨ ਸੈੱਲ ਬਣ ਜਾਂਦੇ ਨੇ। ਜਦੋਂ ਅਸਾਧਾਰਨ ਸੈੱਲ ਬਣਦੇ ਨੇ ਤੇ ਫਿਰ ਉਹਨਾਂ ਦੀ ਜਿਹੜੀ ਗਿਣਤੀ ਆ ਉਹਦੇ ਵਿੱਚ ਜਿਹੜਾ ਜੇ ਇੱਕ ਸੈੱਲ ਦੇ ਇੱਕ ਘੰਟੇ 'ਚ ਚਾਰ ਸੈੱਲ ਬਣਨੇ ਤੇ ਉਹਦੇ 16 ਬਣ ਜਾਂਦੇ ਆ, ਬਹੁਤ ਤੇਜ਼ੀ ਨਾਲ ਵੱਧਦੇ ਆ। ਉਹ ਜਿੱਥੇ ਜਿਹੜੇ ਵੀ ਔਰਗਨ 'ਚ, ਜਿਹੜੇ ਅੰਗ 'ਚ ਵੱਧਦੇ ਨੇ, ਉੱਥੇ ਫਿਰ ਇੱਕ ਗੁੰਮੀ ਜਿਹੀ ਬਣ ਜਾਂਦੀ ਹੈ, ਗਿਲਟੀ ਬਣ ਜਾਂਦੀ ਹੈ। ਸੋ ਉਹ ਅਬਨੋਰਮਲ ਸੈੱਲਸ ਹੁੰਦੇ ਨੇ ਤੇ ਉਹਨਾਂ ਦਾ ਕੋਈ ਸਰੀਰ ਨੂੰ ਫਾਇਦਾ ਨਹੀਂ ਹੁੰਦਾ, ਸਰੀਰ ਨੂੰ ਨੁਕਸਾਨ ਹੀ ਹੁੰਦਾ, ਕਿਉਂਕਿ ਉਹ ਨਾਰਮਲ ਨਹੀਂ ਹੁੰਦੇ। ਤੇ ਉਹ ਜਿਹੜੇ ਸੈੱਲ ਨੇ ਨਾ, ਫਿਰ ਉਹ ਜਿਹੜਾ ਗੁੰਮੀ ਬਣ ਗਈ ਜਾਂ ਗਿਲਟੀ ਬਣ ਗਈ ਜਾਂ ਸੈੱਲਾਂ ਦਾ ਇੱਕ ਕਲਸਟਰ ਜਿਹਾ ਬਣ ਗਿਆ, ਉਹ ਜਿਹੜੇ ਨਾ ਉਹ ਸਰੀਰ ਦੇ ਉੱਤੇ ਇਸ ਤਰ੍ਹਾਂ ਹੁੰਦੇ ਨੇ ਜਿਵੇਂ ਕੋਈ ਪੈਰਾਸਾਈਟ ਹੁੰਦਾ, ਕਿ ਉਹ ਸਾਰਾ ਜਿਹੜਾ ਅਸੀਂ ਕੁਝ ਜੋ ਕੁਝ ਖਾਧਾ ਪੀਤਾ, ਨਿਊਟ੍ਰੀਸ਼ਨ ਸਾਡੇ ਬੋਡੀ ਦੀ ਆ, ਉਹ ਬੋਡੀ ਨੇ ਆਪਣੇ ਨਾਰਮਲ ਕੰਮਾਂ ਵਾਸਤੇ ਜਿਹੜੀ ਨਿਊਟ੍ਰੀਸ਼ਨ ਵਰਤਣੀ ਸੀ, ਉਹ ਕੈਂਸਰ ਦੇ ਸੈੱਲ ਵਰਤਣਾ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਬੰਦੇ ਨੂੰ ਕਮਜ਼ੋਰੀ ਵੀ ਆ ਜਾਂਦੀ ਆ ਤੇ ਅਬਨੋਰਮਲਿਟੀ ਕਰਕੇ ਹੋਰ ਵੀ ਬੜੀ ਤਰ੍ਹਾਂ ਦੇ ਲੱਛਣ ਹੁੰਦੇ ਨੇ ਜਿਹੜੇ ਅਸੀਂ ਅੱਗੋਂ ਬਾਅਦ ਚ ਡਿਸਕਸ ਕਰਦੇ ਹਾਂ। ਸੋ ਇਹ ਹੈਗਾ ਕਿ ਕੈਂਸਰ ਕਿਸ ਤਰ੍ਹਾਂ ਬਣਦਾ।
ਜੀ ਸਰ, ਸਰੀਰ ਦੇ ਵਿੱਚ ਸਿੰਪਟਮ ਕਿਹੜੇ ਆਉਂਦੇ ਹੈਗੇ ਆ ਜਦੋਂ ਕਿਸੇ ਵਿਅਕਤੀ ਨੂੰ ਕੈਂਸਰ ਜਿਹੜਾ ਹੋ ਜਾਂਦਾ ਹੈਗਾ ਜਾਂ ਉਸ ਤੋਂ ਪਹਿਲਾਂ ਜੇ ਹੋਣਾ ਹੋਵੇ ਤਾਂ ਕਿਹੋ ਜਿਹੇ ਲੱਛਣ ਦਿਖਾਈ ਦੇਣ ਲੱਗ ਜਾਂਦੇ ਆ ਜੀ?
ਦੇਖੋ, ਕੈਂਸਰ ਸ਼ੁਰੂ ਹੋਣ ਤੋਂ ਪਹਿਲਾਂ ਦਾ ਤੇ ਕੁਝ ਕਹਿ ਨਹੀਂ ਸਕਦੇ, ਪਰ ਜਦੋਂ ਕੈਂਸਰ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੁੰਦਾ, ਉਹਦੇ 'ਚ ਹੋ ਸਕਦਾ ਕੋਈ ਮਰੀਜ਼ ਨੂੰ ਉੱਦਾਂ ਪਤਾ ਨਾ ਲੱਗੇ, ਪਰ ਜਿਹੜੇ ਜਿਹੜੇ ਕਾਮਨ ਸਿੰਪਟਮਸ ਨੇ, ਕਾਮਨ ਅਲਾਮਤਾਂ, ਆਮ ਅਲਾਮਤਾਂ ਜਿਹੜੀਆਂ ਹਰ ਇੱਕ ਕੈਂਸਰ 'ਚ ਹੁੰਦੀਆਂ ਨੇ, ਅੱਗੋਂ ਮੈਂ ਬਾਅਦ 'ਚ ਦੱਸਦਾ ਕਿ ਜਿਹੜੇ ਆਰਗਨ ਵਾਈਜ਼ ਜਿਹੜੀਆਂ ਅਲਾਮਤਾਂ ਨੇ ਉਹ ਕਿੱਦਾਂ ਹੁੰਦੀਆਂ ਨੇ, ਪਰ ਜਿਹੜੀਆਂ ਕਾਮਨ ਨੇ ਉਹ ਹੈਗਾ ਕਿ ਬੰਦੇ ਨੂੰ ਇੱਕ ਤੇ ਕਮਜ਼ੋਰੀ ਹੁੰਦੀ ਹੈ, ਥਕਾਵਟ ਹੁੰਦੀ ਹੈ, ਪੌੜੀਆਂ ਚੜ੍ਹਨ ਵੇਲੇ ਸਾਹ ਚੜ੍ਹਦਾ। ਦੂਜਾ ਹੈਗਾ ਕਿ ਭੁੱਖ ਘਟਦੀ ਹੈ। ਉਹਨੂੰ ਪਤਾ ਲੱਗ ਜਾਂਦਾ ਕਿ ਜੇ ਮੈਂ ਪਹਿਲਾਂ ਤਿੰਨ ਰੋਟੀਆਂ ਖਾ ਲੈਂਦਾ ਸੀ ਤੇ ਹੁਣ ਮੇਰੇ ਕੋਲ ਮਸਾਂ ਇੱਕ ਖਾਧੀ ਜਾਂਦੀ ਹੈ, ਡੇਢ ਖਾਧੀ ਜਾਂਦੀ ਹੈ। ਇਹ ਕਿਉਂਕਿ ਰੋਟੀ ਵੀ ਘੱਟ ਹੁੰਦੀ ਹੈ ਤੇ ਕੈਂਸਰ ਦੇ ਆਪਣੇ ਇਫੈਕਟ ਵੀ ਨੇ, ਤੇ ਉਹਦਾ ਭਾਰ ਘਟ ਜਾਂਦਾ। ਭਾਰ ਘਟਦਾ, ਉਹ ਅਸੀਂ ਮਰੀਜ਼ ਨੂੰ ਇਸ ਤਰ੍ਹਾਂ ਪੁੱਛਦੇ ਹਾਂ ਕਿ ਤੇਰੇ ਕੋਲ, ਜਦੋਂ ਸਾਡੇ ਕੋਲ ਮਰੀਜ਼ ਆਉਂਦਾ, ਕਿ ਕੱਪੜੇ ਤੇਰੇ ਕੋਈ ਢਿੱਲੇ ਤਾਂ ਨਹੀਂ ਹੋਏ? ਉੱਥੋਂ ਅਸੀਂ ਅੰਦਾਜ਼ਾ ਲਗਾ ਲੈਂਦੇ ਹਾਂ। ਹੋ ਸਕਦਾ ਕਿ ਹਰ ਕੋਈ ਆਪਣਾ ਵੇਟ ਨਹੀਂ ਕਰਦਾ, ਮੈਜ਼ਰਮੈਂਟ ਨਹੀਂ ਕਰਦਾ, ਤੇ ਕੱਪੜਿਆਂ ਦਾ ਪੁੱਛ ਲਈਦਾ, ਤੇ ਜੇ ਕੋਈ ਕਰਦਾ ਹੋਵੇ ਤਾਂ ਉਹਨੂੰ ਪੁੱਛ ਲਈਦਾ ਵੀ ਤੈਨੂੰ ਲੱਗਦਾ ਕਿ ਅੱਗੇ ਤੋਂ ਤੇਰਾ ਭਾਰ ਘਟ ਗਿਆ ਹੋਏਗਾ, ਬਾਡੀ weight। ਸੋ ਇਹ ਹੈਗੀਆਂ ਕਾਮਨ। ਅੱਗੋਂ ਹੋ ਗਿਆ ਇੰਡੀਵਿਜੂਅਲ ਆਰਗਨ, ਜਿਹੜੇ ਜਿਹੜੇ ਅੰਗ ਦਾ ਕੈਂਸਰ ਹੈਗਾ ਉਹਦੇ ਹਿਸਾਬ ਨਾਲ ਉਹਦੇ ਜਿਹੜੇ ਸਿੰਪਟਮ ਨੇ। ਜਿਵੇਂ ਅਸੀਂ ਮੋਟੀ ਗੱਲ ਲਈਏ, ਫੂਡ ਪਾਈਪ ਦਾ ਕੈਂਸਰ ਹੈਗਾ। ਫੂਡ ਪਾਈਪ ਇੱਥੇ ਹੁੰਦਾ, ਮੂੰਹ ਦੇ ਵਿੱਚੋਂ ਨਿਕਲ ਕੇ ਅੱਗੋਂ ਫੂਡ ਪਾਈਪ 'ਚ ਚਲ ਜਾਂਦਾ ਤੇ ਫਿਰ ਅੱਗੇ ਮਿਹਦਾ ਇਸ ਪਾਸੇ, ਲੈਫਟ ਪਾਸੇ ਹੁੰਦਾ, ਮਿਹਦੇ ਵਿੱਚ ਚਲ ਜਾਂਦਾ ਫੂਡ। ਫੂਡ ਪਾਈਪ ਦਾ ਕੈਂਸਰ ਕਾਫੀ ਕਾਮਨ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਬੁਰਕੀ ਅਟਕਦੀ ਹੈ ਤੇ ਆਮ ਜਿਹੜੀ ਭਾਸ਼ਾ 'ਚ ਅਸੀਂ ਕਹਿੰਦੇ ਕਿ ਬੁਰਕੀ ਅੜਦੀ ਹੈ, ਜਾਂ ਮਰੀਜ਼ ਵੀ ਸਾਨੂੰ ਆਣ ਕੇ ਕਹਿੰਦੇ ਨੇ ਮੇਰੀ ਬੁਰਕੀ ਅੜਦੀ ਹੈ। ਫਿਰ ਉਹਨੂੰ ਪਾਣੀ ਪੂਣੀ ਪੀ ਕੇ ਤੇ ਉਹਨਾਂ ਅੱਗੇ ਲੰਘਾਉਂਦੇ ਨੇ। ਫਿਰ ਕੁਛ ਚਿਰ ਬਾਅਦ ਜਿਹੜੀ ਇਹ ਸੋਲਿਡ ਬੁਰਕੀ ਜਿਹਨੂੰ ਹੁੰਦੀ ਹੈ, ਇਹ ਤੇ ਬਿਲਕੁਲ ਨਹੀਂ ਲੰਘਦੀ, ਫਿਰ ਪਾਣੀ ਲੰਘਦਾ, ਤੇ ਜਾਂ ਪਹਿਲਾਂ ਸੈਮੀ ਸੋਲਿਡ ਲੰਘਦਾ, ਉਹ ਫਿਰ ਕਹਿੰਦੇ ਜੀ ਹੁਣ ਤੇ ਸੈਮੀ ਸੋਲਿਡ ਨਹੀਂ, ਹੁਣ ਤੇ ਪਾਣੀ ਲੰਘਦਾ, ਜੇ ਲੇਟ ਮਰੀਜ਼ ਆਵੇ ਤੇ। ਸੋ ਇਹਦੀ ਇਹ ਇੱਕ ਸਿੰਪਟਮ ਅਲੋਂਗ ਵਿਦ ਜਿਹੜੇ ਮੈਂ ਪਹਿਲਾਂ ਗਿਣਾਏ ਕਿ ਵੇਟ ਘਟਣਾ ਜਾਂ ਥਕਾਵਟ ਜਾਂ ਕਮਜ਼ੋਰੀ, ਉਹ ਤੇ ਹੁੰਦੇ ਹੀ ਹੁੰਦੇ, ਉਹ ਹਰ ਇੱਕ ਕੈਂਸਰ 'ਚ ਹੁੰਦੇ ਨੇ। ਦੂਸਰੇ ਜਿਹੜੇ ਨੇ ਕੈਂਸਰ, ਦੂਸਰਾ ਕੋਈ ਫਰਜ਼ ਕਰੋ ਬ੍ਰੈਸਟ ਕੈਂਸਰ ਬਹੁਤ ਕਾਮਨ ਹੈ ਫੀਮੇਲਸ ਦੇ ਵਿੱਚ, ਤਾਂ ਜਿਵੇਂ ਮੇਲਸ ਵੀ ਹੋ ਸਕਦਾ, ਪਰ ਉਹਦੇ ਜਗ੍ਹਾ ਗਿਲਟੀ ਦਾ ਬਣਨਾ, ਉਹ ਗਿਲਟੀ ਬਣਦੀ ਹੈ ਤੇ ਗਿਲਟੀ ਦਾ ਔਰਤ ਨੂੰ ਪਤਾ ਲੱਗ ਜਾਂਦਾ। ਕਈ ਜਿਹੜੇ ਇਨਸੈਂਸਿਟਿਵ ਲੋਕੀ ਨੇ ਜਾਂ ਘੱਟ ਪੜ੍ਹੇ ਲਿਖੇ ਜਾਂ ਆਪਣੀ ਸ਼ਰਮ ਦੇ ਮਾਰੇ ਕਿਸੇ ਨੂੰ ਦੱਸਦੇ ਨਹੀਂ, ਈਵਨ ਔਰਤਾਂ ਆਪਣੀ ਸੱਸ ਨੂੰ ਵੀ ਨਹੀਂ ਦੱਸਦੀਆਂ, ਜੇ ਯੰਗ ਏਜ ਕਿਸੇ ਨੂੰ ਹੋਏ ਤਾਂ ਆਪਣੀ ਮਾਂ ਨੂੰ ਵੀ ਨਹੀਂ ਦੱਸਦੀਆਂ। ਉਹ ਜਦੋਂ ਕਿਤੇ ਆਪਣੇ ਨਹਾਉਂਦੇ ਨੇ ਉਦੋਂ ਪਤਾ ਲੱਗ ਜਾਂਦਾ ਉਹਨੂੰ ਵੀ ਇਹ ਇਸ ਤਰ੍ਹਾਂ ਗਿਲਟੀ ਹੈਗੀ ਆ। ਤੇ ਵੈਸੇ ਤੇ ਉਸ ਅਰਲੀ ਸਟੇਜ ਦੇ ਵਿੱਚ ਹੀ ਦੱਸ ਕੇ ਤੇ ਉਹਦਾ ਇਨਵੈਸਟੀਗੇਸ਼ਨ ਕਰਾ ਕੇ ਤੇ ਟਰੀਟਮੈਂਟ ਕਰਾਉਣਾ ਚਾਹੀਦਾ। ਤੇ ਇਹਦੇ ਵਿੱਚ ਵੀ ਇਸ ਤਰ੍ਹਾਂ ਵੀ ਗਿਲਟੀ ਜਿਹੜੀ ਆ ਉਹ ਬਣਦੀ ਆ ਛਾਤੀ ਦੇ ਵਿੱਚ, ਤੇ ਜੇ ਵੈਸੇ ਤੇ ਜੇ ਔਰਤਾਂ ਦੀ ਛਾਤੀ ਦੀਆਂ ਗਿਲਟੀਆਂ 90% ਜਿਹੜੀਆਂ ਨਾ, ਜੇ ਟੋਟਲ ਆਪਾਂ 100 ਕੇਸ ਲਈਏ ਗਿਲਟੀਆਂ ਦੇ, ਉਹ 90% ਦੇ ਵਿੱਚ ਕੈਂਸਰ ਨਹੀਂ ਹੁੰਦਾ, ਉਹ ਨੌਨ ਕੈਂਸਰਸ ਹੁੰਦੀਆਂ ਨੇ। ਉਹਦਾ ਇਲਾਜ ਵੀ ਬਿਲਕੁਲ ਟਾਈਮ ਨਾਲ ਕਰਵਾ ਲੈਣਾ ਚਾਹੀਦਾ, ਕਿਉਂਕਿ ਉਹ ਬਾਅਦ ਚ ਕੈਂਸਰ ਬਣ ਸਕਦੀ ਹੈ। ਤੇ ਉਹ ਜਦੋਂ ਪਤਾ ਲੱਗਦਾ, ਉਸੇ ਵੇਲੇ ਹੀ ਉਹ ਜਾ ਕੇ ਡਾਕਟਰ ਨੂੰ ਕਿਸੇ ਸ਼ਰਮ ਤੋਂ ਬਗੈਰ ਜਾ ਕੇ ਗੱਲ ਦੱਸ ਕੇ, ਉਹਦੀ ਇਨਵੈਸਟੀਗੇਸ਼ਨ ਕਰਾ ਕੇ ਤੇ ਉਹਦਾ ਇਲਾਜ ਕਰਾਉਣਾ ਚਾਹੀਦਾ। ਤੇ ਕਈ ਔਰਤਾਂ ਜਿਹੜੀਆਂ ਨੇ, ਜਿਹੜੀਆਂ ਦੱਸਦੀਆਂ ਨਹੀਂ ਗੀਆਂ, ਜਾਂ ਕੁਛ ਮੈਂ ਦੇਖਿਆ ਕਿ ਕਈ ਲੋਕ ਅਨਪੜ੍ਹ ਕਹਿ ਲਓ ਜਾਂ ਕਈ ਲੋਕ ਹਸਪਤਾਲ ਪਹੁੰਚ ਨਹੀਂ ਸਕਦੇ, ਕਈਆਂ ਕੋਲ ਬੱਸ ਦਾ ਕਿਰਾਇਆ ਨਹੀਂ ਹੁੰਦਾ। ਮੈਨੂੰ ਯਾਦ ਹੈ ਕਿ ਇੱਕ ਵਾਰੀ ਮੈਂ ਅੰਮ੍ਰਿਤਸਰ ਸੀਗਾ ਤੇ ਮੇਰਾ ਇੱਕ ਆਰਟੀਕਲ ਛਪਿਆ ਅਖਬਾਰ ਦੇ ਵਿੱਚ ਬ੍ਰੈਸਟ ਕੈਂਸਰ ਤੇ। ਇੱਕ ਲੇਡੀ ਆਈ ਬਠਿੰਡੇ ਤੋਂ, ਵਿਚਾਰੀ ਪਹੁੰਚੀ ਤੇ ਉਹ ਜਿਹਨੂੰ ਆਪਾਂ ਕਹਿੰਦੇ ਕਿ ਫੋਰਥ ਸਟੇਜ ਤੇ ਪਹੁੰਚਿਆ ਸੀ, ਉਹ ਬ੍ਰੈਸਟ ਦਾ ਕੈਂਸਰ ਦਾ ਬਹੁਤ ਮਾੜਾ ਹਾਲ ਸੀ, ਉਹ ਫਟ ਗਿਆ ਸੀ, ਪਸ ਪੁਸ ਬਣੀ ਸੀ, ਬੜੀ ਸਮੈਲ ਵੀ ਆ ਰਹੀ ਸੀ। ਮੈਂ ਕਿਹਾ, "ਬੀਬੀ, ਤੂੰ ਇੰਨੇ ਚਿਰ ਦਾ ਇਹਨੂੰ ਲੈ ਕੇ ਬੈਠੀ ਆ?" ਤੇ ਕਹਿੰਦੀ ਆ, "ਇਹ 2 ਸਾਲ ਹੋ ਗਏ ਆ।" ਫਿਰ ਉਹਨੇ ਜਵਾਬ ਪਤਾ ਕੀ ਦਿੱਤਾ? "ਬਾਬਿਆਂ ਕੋਲ ਗਈ ਹਾਂ, ਟੂਣਾ ਟਪਾਣਾ ਕਰਵਾਇਆ ਤੇ ਹੁਣ ਕਹਿੰਦੀ ਮੈਂ ਪੜ੍ਹਿਆ ਤੁਹਾਡੇ ਅਖਬਾਰ।" ਅਜੇ ਤਾਂ ਮਤਲਬ ਪੰਜਾਬੀ ਤੇ ਪੜ੍ਹ ਹੀ ਸਕਦੀ ਸੀ, ਥੋੜ੍ਹੀ ਬਹੁਤੀ ਪੜ੍ਹੀ ਲਿਖੀ ਤੇ ਹੋਏਗੀ ਨਾ। ਤੇ ਹੁਣ ਉਹ ਬਠਿੰਡੇ ਤੋਂ ਲੈ ਕੇ ਤੇ ਮੇਰੇ ਕੋਲ ਅੰਮ੍ਰਿਤਸਰ ਪਹੁੰਚੀ। ਅਜੇ ਤੇ ਉੱਥੇ ਬਠਿੰਡੇ ਵੀ ਡਾਕਟਰ ਹੋਣਗੇ, ਪਰ ਉਹਨੇ ਸਮਝਿਆ ਕਿ ਆਹ ਬੰਦੇ ਨੇ ਮੇਰੀ ਗੱਲ ਕੰਮ ਦੀ ਕੀਤੀ ਹੈ ਤੇ ਮੈਂ ਇਹਨੂੰ ਜਾ ਕੇ ਦਿਖਾ ਕੇ ਆਵਾਂ। ਸੋ ਇਸ ਤਰ੍ਹਾਂ ਜਿਹੜੇ ਲੋਕੀ ਬਾਬਿਆਂ ਕੋਲ ਚਲੇ ਜਾਂਦੇ ਆ, ਟੂਣੇ ਕਰਵਾ ਲੈਂਦੇ ਨੇ ਜਾਂ ਪੁੜੀ ਲੈ ਲਈ ਕਿਸੇ ਕੋਲੋਂ, ਉਹਦੇ ਨਾਲ ਕੰਮ ਵਿਗੜਦਾ ਹੀ ਵਿਗੜਦਾ। ਜੇ ਕੋਈ ਯੂਰੀਨਰੀ ਸਿਸਟਮ, ਪਿਸ਼ਾਬ ਪ੍ਰਣਾਲੀ ਦਾ ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਉਹਦੇ ਵਿੱਚ ਪਿਸ਼ਾਬ ਦੇ ਵਿੱਚ ਬਲੱਡ ਆਉਂਦਾ ਤੇ ਦਰਦ ਵੀ ਹੋ ਸਕਦੀ ਹੈ। ਤੇ ਬਾਕੀ ਉਹੀ ਸਾਈਨ ਸਿੰਪਟਮ ਜਿਹੜੇ ਭੁੱਖ ਘਟਣਾ ਤੇ ਇਹ ਉਹ। ਪ੍ਰੋਸਟੇਟ ਦਾ ਕੈਂਸਰ ਮੇਲਸ ਦੇ ਵਿੱਚ ਹੁੰਦਾ ਤੇ ਪਿਸ਼ਾਬ ਬੰਦ ਹੋ ਜਾਂਦਾ ਜਾਂ ਬਹੁਤ ਘੱਟ ਆਉਂਦਾ, ਥੋੜ੍ਹਾ ਥੋੜ੍ਹਾ ਆਉਂਦਾ। ਇਸ ਤਰ੍ਹਾਂ ਹੀ ਪੇਟ ਦੇ ਵਿੱਚ ਜੇ ਲਿਵਰ ਦੇ ਵਿੱਚ ਹੋਵੇ ਜਾਂ ਤੇ ਬੰਦੇ ਜੌਂਡਿਸ ਹੋ ਜਾਂਦਾ, ਅੱਖਾਂ ਪੀਲੀਆਂ ਜਿਹਨੂੰ ਕਹਿੰਦੇ, ਪੀਲੀਆ ਹੋ ਗਿਆ। ਤੇ ਇਸ ਤਰ੍ਹਾਂ ਅਲੱਗ-ਅਲੱਗ ਅੰਗਾਂ ਦੇ ਜਿਹੜੇ ਅਲੱਗ-ਅਲੱਗ, ਔਰਤਾਂ ਦੇ ਵਿੱਚ ਬਹੁਤ ਜ਼ਿਆਦਾ ਯੂਟਰਸ ਦੇ ਵਿੱਚ ਜਾਂ ਸਰਵਿਕਸ ਦੇ ਵਿੱਚ ਹੁੰਦਾ। ਯੂਟਰਸ ਦੇ ਵਿੱਚ ਆਮ ਕਰਕੇ ਤੁਸੀਂ ਸੁਣਿਆ ਹੋਵੇਗਾ ਕਿ ਕਹਿੰਦੇ ਜੀ ਗਿਲਟੀਆਂ ਬਣ ਗਈਆਂ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕਾਫੀ ਗਿਲਟੀਆਂ ਜਿਹੜੀਆਂ ਨੇ ਉਹ ਕੈਂਸਰਸ ਨਹੀਂ ਹੁੰਦੀਆਂ, ਪਰ ਉਹਦਾ ਇਲਾਜ ਫੌਰੀ ਤੌਰ ਤੇ ਕਰਾ ਲੈਣਾ ਚਾਹੀਦਾ। ਉਹ ਅਲਟਰਾਸਾਊਂਡ 'ਚ ਪਤਾ ਲੱਗ ਜਾਂਦਾ ਕਿ ਜਿਹੜੀਆਂ ਕੈਂਸਰਸ ਹੈਗੀਆਂ ਜਾਂ ਨਹੀਂ ਹੈਗੀਆਂ, ਪਰ ਫਿਰ ਵੀ ਕੈਂਸਰਸ ਨਾ ਵੀ ਹੋਣ ਤਾਂ ਉਹਦਾ ਇਲਾਜ ਕਰਾ ਲੈਣਾ ਚਾਹੀਦਾ। ਸਰਵਿਕਸ ਦਾ ਕੈਂਸਰ ਤੇ ਬ੍ਰੈਸਟ ਦਾ ਕੈਂਸਰ ਇਹ 1 ਜਾਂ 2 ਨੰਬਰ ਤੇ ਆਉਂਦੇ ਨੇ ਸਾਰੀ ਦੁਨੀਆ ਦੇ ਵਿੱਚ ਵੀ ਤੇ ਇੰਡੀਆ 'ਚ ਵੀ। ਔਰਤਾਂ ਦੇ ਵਿੱਚ breast cancer and cervical cancer ਇਹ 1 ਨੰਬਰ ਜਾਂ 2 ਨੰਬਰ ਰਹਿੰਦੇ ਨੇ, ਕਦੀ ਉਹ 1 ਨੰਬਰ ਹੋ ਜਾਂਦਾ, ਕਦੀ ਉਹ। ਤੇ ਉਹਦੇ ਵਿੱਚ ਇਸ ਤਰ੍ਹਾਂ ਵੀ ਬਲੱਡ ਬਲੀਡਿੰਗ ਹੁੰਦੀ ਹੈ, ਬਲੀਡਿੰਗ ਪਰ ਵਜਾਈਨਮ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਗਾਇਨੀਕੋਲੋਜੀਕਲ ਦਾ ਚੈੱਕਅਪ ਕਰਾਉਣਾ ਚਾਹੀਦਾ।
ਜਿਵੇਂ ਸਰ, ਤੁਸੀਂ ਯੂਟਰਸ ਦੇ ਕੈਂਸਰ ਦੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਲਗਾਤਾਰ ਇਹ ਵਧਦਾ ਜਾ ਰਿਹਾ, ਇਹਦੇ ਕਿਹੜੇ ਸਿੰਪਟਮ ਜਿਹੜੇ ਹੁੰਦੇ ਹੈਗੇ ਆ ਜੀ?
ਸਿੰਪਟਮ ਇਹੀ ਤੁਹਾਨੂੰ ਦੱਸਿਆ ਨਾ ਕਿ ਬਲੀਡਿੰਗ ਹੁੰਦੀ ਹੈ ਤੇ ਇਹ ਲੋਅਰ ਐਬਡੋਮਨ, ਧੁੰਨੀ ਤੋਂ ਥੱਲੇ ਦਰਦ ਹੋਏਗੀ ਤੇ ਪਿਸ਼ਾਬ ਦੇ ਨਾਲ ਵੀ ਦਰਦ ਹੋ ਸਕਦੀ ਹੈ। ਤੇ ਬਾਕੀ ਜਿਹੜਾ ਬਲੱਡ ਆਉਂਦਾ, ਉਹ ਨਾਰਮਲ ਬਲੱਡ ਜਿਹੜਾ ਔਰਤਾਂ ਨੂੰ ਆਉਂਦਾ, ਉਹਦੇ ਤੋਂ ਜੇ ਤੇ ਉਸ ਉਮਰ ਦੇ ਵਿੱਚ ਔਰਤ ਜਦੋਂ ਮਾਹਵਾਰੀ ਆਉਂਦੀ ਹੈ ਤੇ ਮਾਹਵਾਰੀ ਬਹੁਤ ਜ਼ਿਆਦਾ, ਬਲੱਡ ਬਹੁਤ ਜ਼ਿਆਦਾ ਆਏਗਾ, ਜਾਂ ਫਿਰ ਜੇ ਮਹੀਨੇ 'ਚ ਉੱਦਾਂ ਇੱਕ ਵਾਰੀ ਆਉਣਾ ਸੀ ਤੇ ਮਹੀਨੇ 'ਚ ਚਾਰ ਪੰਜ ਵਾਰੀ ਵੀ ਆ ਸਕਦਾ। ਤੇ ਬਲੱਡ ਜ਼ਿਆਦਾ ਆਉਣ ਕਰਕੇ ਬਲੱਡ ਲਾਸ ਹੋ ਜਾਂਦਾ, ਫਿਰ ਅਨੀਮੀਆ ਹੋ ਜਾਂਦਾ, ਫਿਰ ਅਨੀਮੀਆ ਕਰਕੇ ਸਾਹ ਵੀ ਚੜ੍ਹਦਾ ਤੇ ਰੰਗ ਵੀ ਪੀਲਾ ਪੈ ਜਾਂਦਾ ਤੇ ਬਹੁਤ ਮੁਸ਼ਕਲ ਨਾਲ ਔਰਤ ਜਿਹੜੀ ਆ ਉਹ ਤੁਰਦੀ ਫਿਰਦੀ ਹੈ, ਬੜੀ ਥਕਾਵਟ ਹੁੰਦੀ ਹੈ।
ਜੀ, ਤੇ ਸਰ, ਡਾਈਟ ਕਿਹੋ ਜਿਹੀ ਲੈਣੀ ਚਾਹੀਦੀ ਹੈ? ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਮੈਨੂੰ ਕੈਂਸਰ ਹੈਗਾ ਆ, ਤਾਂ ਉਹਨੂੰ ਡਾਈਟ ਕਿਹੜੀ ਲੈਣੀ ਚਾਹੀਦੀ ਹੈ ਜੀ?
ਦੇਖੋ, ਡਾਈਟ ਦਾ ਤੇ ਚਲੋ ਮੈਂ ਦੱਸ ਦੇਣਾ, ਪਰ ਉਸ ਤੋਂ ਪਹਿਲਾਂ ਤੇ ਇਹ ਹੈਗਾ ਕਿ ਪਹਿਲਾਂ ਉਹਨੂੰ ਇਨਵੈਸਟੀਗੇਟ ਕਰਵਾ ਕੇ ਨਾ ਤੇ ਉਹ ਜੋ ਵੀ ਉਹਦਾ, ਸਭ ਤੋਂ ਪਹਿਲਾਂ ਤੇ ਡਾਕਟਰ ਕੋਲ ਹੀ ਜਾਵੇ, ਭਾਵੇਂ ਛੋਟੇ ਹਸਪਤਾਲ ਦਾ ਡਾਕਟਰ ਹੈ ਪਰ ਕੁਆਲੀਫਾਈਡ। ਤੇ ਇਸ ਕਰਕੇ ਪੂਰਾ ਇਨਵੈਸਟੀਗੇਸ਼ਨ ਕਰਾਉਣਾ ਚਾਹੀਦਾ। ਜਦੋਂ ਵੀ ਕੋਈ ਪ੍ਰੋਬਲਮ ਕਿਸੇ ਨੂੰ ਆਵੇ, ਭਾਵੇਂ ਉਹ ਔਰਤਾਂ ਦੀ ਛਾਤੀ ਦਾ ਹੋਵੇ, ਭਾਵੇਂ ਕੋਈ ਪ੍ਰੋਸਟੇਟ ਦਾ ਮੇਲ ਦੇ ਵਿੱਚ ਹੋਵੇ, ਭਾਵੇਂ ਫੇਫੜਿਆਂ ਦਾ ਹੋਵੇ। ਫੇਫੜਿਆਂ ਦਾ ਕੈਂਸਰ ਜੇ ਡਿਵੈਲਪ ਹੋ ਜਾਵੇ ਤੇ ਉਹਦੇ 'ਚ ਖਾਂਸੀ ਬੜੀ ਆਉਂਦੀ ਹੈ, ਖਾਂਸੀ ਦੇ ਵਿੱਚ ਖੂਨ ਵੀ ਆ ਸਕਦਾ ਸਪੁਟਮ ਦੇ ਵਿੱਚ ਤੇ ਸਾਹ ਚੜ੍ਹਦਾ ਜ਼ਿਆਦਾ। ਸੋ ਉਹ ਜਦੋਂ ਇਸ ਤਰ੍ਹਾਂ ਲੱਗਾ ਹੋਵੇ ਕਿਸੇ ਨੂੰ ਤੇ ਜਾ ਕੇ ਡਾਕਟਰ ਕੋਲ ਜਾ ਕੇ, ਜੇ ਵੱਡੇ ਹਸਪਤਾਲ 'ਚ ਜਾਓ ਤੇ ਉਹ ਸਭ ਕੁਝ ਉੱਥੇ ਹੀ ਹੋ ਜਾਂਦਾ, ਨਹੀਂ ਤੇ ਫਿਰ ਛੋਟੇ ਵਾਲੇ ਰੈਫਰ ਕਰ ਦਿੰਦੇ ਨੇ। ਉੱਥੋਂ ਤੁਸੀਂ ਅਲਟਰਾਸਾਊਂਡ ਕਰਾਓ, ਐਕਸਰੇ ਕਰਾਓ ਤੇ ਹੋਰ ਬੜੇ ਟੈਸਟ ਹੁੰਦੇ ਨੇ। ਜਦੋਂ ਕਨਫਰਮ ਹੋ ਜਾਂਦਾ ਜਦੋਂ, ਤੇ ਫਿਰ ਉਹਦਾ ਇਲਾਜ ਸ਼ੁਰੂ ਹੁੰਦਾ।
ਜੀ, ਕਿਹੜੇ ਕਿਹੜੇ ਫਲ ਤੇ ਸਬਜ਼ੀਆਂ ਜਿਹੜੇ ਨੇ ਖਾਣੇ ਚਾਹੀਦੇ ਹੈਗੇ ਆ ਮਰੀਜ਼ ਨੂੰ ਜੀ?
ਦੇਖੋ ਜੀ, ਮਰੀਜ਼ ਨੂੰ ਨਹੀਂ ਕਿ ਹੈਲਦੀ ਪਰਸਨ ਨੂੰ ਵੀ ਸਾਰੇ ਫਲ ਤੇ ਸਬਜ਼ੀਆਂ ਖਾਣੇ ਚਾਹੀਦੇ ਨੇ। ਜਿਹੜੇ ਬੰਦੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਦੇ ਵਾਸਤੇ ਚੀਕੂ, ਅੰਬ, ਅੰਗੂਰ ਇਹ ਪਰਹੇਜ਼ ਹੈ ਉਹਨਾਂ ਨੂੰ, ਤੇ ਕੇਲਾ ਵੀ, ਕਿਉਂਕਿ ਸ਼ੂਗਰ ਜ਼ਿਆਦਾ ਹੁੰਦੀ ਹੈ। ਬਾਕੀ ਉਹ ਉਹਨਾਂ ਨੂੰ ਸਾਰੇ ਫਲ, ਸਬਜ਼ੀਆਂ, ਗ੍ਰੀਨ ਵੈਜੀਟੇਬਲਸ। ਇੱਕ ਹੋਰ ਬੜੀ ਇੰਟਰਸਟਿੰਗ ਗੱਲ ਹੈਗੀ ਕਿ ਜਿਹੜੇ ਗੂੜ੍ਹੇ ਰੰਗ ਦੇ ਸਬਜ਼ੀਆਂ ਤੇ ਫਲ ਨੇ ਨਾ, ਉਹਨਾਂ 'ਚ ਐਂਟੀਆਕਸੀਡੈਂਟ ਜ਼ਿਆਦਾ ਹੁੰਦੇ ਨੇ। ਆਕਸੀਡੈਂਟ ਉਹ ਹੁੰਦੇ ਜਿਹੜੇ ਡਿਜ਼ੀਜ਼ ਪੈਦਾ ਕਰਦੇ ਨੇ ਜਾਂ ਕੈਂਸਰ ਪੈਦਾ ਕਰਦੇ ਨੇ, ਤੇ ਉਹਨਾਂ ਦੇ ਐਂਟੀ ਲੜਨ ਵਾਸਤੇ ਐਂਟੀਆਕਸੀਡੈਂਟਸ ਜਿਹੜੇ ਨੇ, ਉਹ ਜਿਹੜੇ ਗੂੜ੍ਹੇ ਰੰਗ ਦੇ ਫਲ ਤੇ ਸਬਜ਼ੀਆਂ, ਜਿਵੇਂ ਕਿ ਫਾਲਸਾ, ਜਾਮਨੂ ਤੇ
ਅਨਾਰ ਹੋ ਗਿਆ ਜੀ।
ਅਨਾਰ ਤੇ ਚੁਕੰਦਰ ਤੇ ਇਸ ਤਰ੍ਹਾਂ ਜਿਹੜੀ ਚੀਜ਼ਾਂ ਨਾ। ਔਰ ਇਹ ਮੈਂ ਇੱਕ ਆਰਟੀਕਲ 'ਚ ਲਿਖਿਆ ਸੀ ਕਿ ਵੈਸੇ ਹੈਲਦੀ ਲੋਕ ਵੀ, ਕਿਉਂਕਿ ਐਂਟੀਆਕਸੀਡੈਂਟ ਹਰ ਇੱਕ ਨੂੰ ਚਾਹੀਦੇ ਆ। ਉਹ ਹੈਗਾ ਕਿ ਉਹਨੇ ਲਿਖਿਆ ਕਿ ਥਾਲੀ 'ਚ ਭਰ ਕੇ ਨਾ, ਇੱਕ ਵੱਡੀ ਥਾਲੀ, ਉਹ ਰੱਖ ਛੱਡੋ ਉੱਥੇ ਜਿੱਥੇ ਤੁਸੀਂ ਤੁਰਦੇ ਫਿਰਦੇ ਜੀ, ਪਾਰਟਿਕੂਲਰਲੀ ਫੀਮੇਲਸ ਘਰ ਦੇ ਵਿੱਚ ਜਿੱਥੇ ਕੰਮ ਕੁਮ ਕਰਦੀਆਂ ਨੇ, ਤੇ ਉਹ ਭਰ ਕੇ ਰੱਖ ਛੱਡਣ। ਤੇ ਜਦੋਂ ਤੁਰਦਿਆਂ ਫਿਰਦਿਆਂ ਕਿਤੇ ਬੰਦਾ ਇੱਥੋਂ ਇੱਕ ਚੁਕੰਦਰ ਦਾ ਪੀਸ ਚੁੱਕ ਲਿਆ, ਕਿਤੇ ਦੂਜਾ ਫਾਲਸਾ ਲੈ ਲਿਆ, ਇਸ ਤਰ੍ਹਾਂ ਦੇ ਜਿਹੜੇ ਕਲਰ ਨੇ, ਬੈਂਗਣ ਵੀ ਹੈਗਾ ਉਹਦੇ 'ਚ। ਤੇ ਇਹ ਜਿਹੜੇ ਕਲਰ ਨੇ, ਇਹਨਾਂ 'ਚ ਐਂਟੀਆਕਸੀਡੈਂਟ ਜ਼ਿਆਦਾ ਹੁੰਦੇ ਨੇ।
ਜੀ। ਤੇ ਸਰ, ਇੱਕ ਵਧੀਆ ਇਨਸਾਨ ਜ਼ਿੰਦਗੀ ਵਧੀਆ ਜਿਉਵੇ ਜੀ, ਹੈ ਨਾ, ਉਸ ਨੂੰ ਕੀ ਕਰਨਾ ਚਾਹੀਦਾ ਹੈਗਾ ਆ ਜੀ? ਉਹਦੀ ਲਾਈਫ ਸਟਾਈਲ ਕਿਹੋ ਜਿਹਾ ਹੋਣਾ ਚਾਹੀਦਾ ਕਿ ਇਨਸਾਨ ਨੂੰ ਜ਼ਿੰਦਗੀ ਜਿਹੜੀ ਹੈ ਵਧੀਆ ਜੀ ਸਕੇ ਜੀ?
ਇੱਕ ਤਾਂ ਦੇਖੋ, ਨੈਗੇਟਿਵ ਥਿੰਕਿੰਗ ਨਹੀਂ ਰੱਖਣੀ ਚਾਹੀਦੀ। ਦੂਜਾ ਡਾਈਟ, ਚੰਗੀ ਡਾਈਟ ਦੀ ਆਪਾਂ ਹੁਣ ਗੱਲ ਵੀ ਕੀਤੀ ਆ। ਤੇ ਤੀਜਾ ਹੈਗਾ ਕਿ ਜਿਹੜੇ ਫੈਕਟਰਸ ਨੇ, ਐਕਸਟ੍ਰਿੰਸਿਕ ਫੈਕਟਰ ਦੇ ਵਿੱਚ ਜਿਵੇਂ ਸਮੋਕਿੰਗ ਵੀ ਆਉਂਦੀ ਆ ਤੇ ਇਹ ਵੀ ਆਉਂਦੀ ਆ, ਵਿਸਕੀ ਵੀ ਆਉਂਦੀ ਆ। ਜ਼ਿਆਦਾ ਵਿਸਕੀ, ਘੱਟ ਵਿਸਕੀ ਦੀ ਮੈਂ ਗੱਲ ਕਰਦਾ, ਕਿਉਂਕਿ ਘੱਟ ਵਿਸਕੀ ਜਿਹੜੀ ਹੈ ਨਾ, ਜਿਹੜੇ ਉਹ ਤੇ ਐਡਵਾਈਸ ਕੀਤੀ ਜਾਂਦੀ ਹੈ। ਈਵਨ ਅੱਜ ਕੱਲ੍ਹ ਤੇ ਹਾਰਟ ਦੇ ਆਪਰੇਸ਼ਨ ਵੇਲੇ ਵੀ ਕਹਿੰਦੇ ਕਿ ਜਿਹੜਾ ਬੰਦਾ ਵਿਸਕੀ ਪਹਿਲਾਂ ਪੀਂਦਾ ਰਿਹਾ ਨਾ, ਉਹਨੂੰ ਕਹਿੰਦੇ ਕਿ 30 ml ਤੂੰ ਲੈ ਲਿਆ ਕਰ। 30 ml is just like a medicine, ਕਿਉਂਕਿ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਵੀ ਅਲਕੋਹਲ ਪੈਂਦੀ ਹੈ। ਸੋ ਇਸ ਕਰਕੇ ਉਹ ਵੱਖਰੀ ਗੱਲ ਹੈ ਕਿ people don't remain restricted to that 30 ml, ਉਹ ਜ਼ਿਆਦਾ ਲੋਕੀ ਲੈ ਲੈਂਦੇ ਨੇ। ਪਰ ਇਸ ਤਰ੍ਹਾਂ ਅੱਜ ਕੱਲ੍ਹ ਦੇਸੀ ਘਿਓ ਦਾ ਵੀ ਕਹਿਣ ਲੱਗ ਪਏ ਨੇ। ਹਾਰਟ ਦੇ ਆਪਰੇਸ਼ਨ ਤੋਂ ਬਾਅਦ ਵੀ ਕਹਿੰਦੇ ਕਿ ਥੋੜ੍ਹਾ ਜਿਹਾ ਦੇਸੀ ਘਿਓ ਵੀ ਖਾਇਆ ਕਰੋ। ਪੁਰਾਣੀਆਂ ਗੱਲਾਂ ਕਾਫੀ ਚੇਂਜ ਹੋ ਗਈਆਂ ਨੇ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਜਿਵੇਂ ਮੈਂ ਤੁਹਾਨੂੰ ਸਮੋਕਿੰਗ ਦੀ ਗੱਲ ਕੀਤੀ ਹੈ ਜਾਂ ਓਵਰਡੋਜ਼ ਆਫ ਵਿਸਕੀ, ਵੱਡੇ ਵੱਡੇ ਪਟਿਆਲਾ ਪੈਗ, ਸੱਤ ਸੱਤ ਅੱਠ ਅੱਠ ਪੈਗ, ਫਿਰ ਉਹ ਤੇ ਉਹਨਾਂ ਨੇ ਤੇ ਸਭ ਕੁਝ ਕੰਮ ਖਰਾਬ ਕਰਨਾ ਹੀ ਕਰਨਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਪਰਹੇਜ਼ ਜੇ ਰੱਖਿਆ ਜਾਵੇ ਤੇ not only cancer, ਬਾਕੀ ਹੋਰ ਵੀ ਬਿਮਾਰੀਆਂ ਕਾਫੀਆਂ ਤੋਂ ਬਚਿਆ ਜਾ ਸਕਦਾ। ਇਨਵੈਸਟੀਗੇਸ਼ਨਾਂ ਤੋਂ ਬਾਅਦ ਜਿਵੇਂ ਕੋਈ ਜਿਵੇਂ ਤੇ ਗੰਢ ਕਿਤੇ ਬਣੀ ਹੈ ਤੇ ਅਲਟਰਾਸਾਊਂਡ, CT scan, MRI, ਉਹ ਪਤਾ ਲੱਗ ਜਾਂਦਾ। ਉਹਦੀ ਮੈਜ਼ਰਮੈਂਟ ਵੀ ਦੱਸ ਦਿੰਦੀ ਆ MRI, CT scan ਕਿ ਇੰਨੇ ਲਿਵਰ ਦੇ ਵਿੱਚ ਐਡਾ ਗੋਲਾ ਹੈਗਾ, ਇੰਨੇ ਸੈਂਟੀਮੀਟਰ ਹੈ, ਸਕਿਨ ਤੋਂ ਇੰਨੀ ਦੂਰ ਹੈ, ਉਹ ਵੀ ਦੱਸ ਦਿੰਦਾ। ਉਸ ਤੋਂ ਬਾਅਦ ਪੈਥੋਲੋਜੀਕਲ ਟੈਸਟ ਜਿਹੜੇ ਹੁੰਦੇ ਨੇ, ਜਿਹੜੇ ਕਨਫਰਮ ਕਰ ਦਿੰਦੇ ਨੇ, ਉਹ ਮਾਈਕਰੋਸਕੋਪਿਕ ਐਗਜ਼ਾਮੀਨੇਸ਼ਨ ਤੋਂ ਬਾਅਦ ਉਹਦੇ ਇੱਕ ਟੈਸਟ ਹੁੰਦਾ FNAC, ਉਹਨੂੰ ਕਹਿੰਦੇ ਫਾਈਨ ਨੀਡਲ ਐਸਪੀਰੇਸ਼ਨ ਸਾਈਟੋਲੋਜੀ। ਉਹਦੇ ਹੈਗਾ ਕਿ ਬਰੀਕ ਜਿਹੀ ਸੂਈ ਦੇ ਨਾਲ ਉਹਦੇ ਸੈਂਪਲ ਲਿਆ ਜਾਂਦਾ, ਭਾਵੇਂ ਲਿਵਰ ਦੇ ਵਿੱਚੋਂ ਵੀ ਲੈ ਲਓ ਤੇ ਭਾਵੇਂ ਬਾਹਰ ਬ੍ਰੈਸਟ ਦਾ ਹੈਗਾ ਜਾਂ ਥਾਇਰਾਇਡ ਦਾ ਹੈਗਾ ਜਾਂ ਕਿਤੇ ਦਾ ਵੀ, ਉਹ ਬਰੀਕ ਸੂਈ ਨਾਲ ਆਪਾਂ ਲੈ ਕੇ ਸੈਂਪਲ ਤੇ ਉਹਨੂੰ ਮਾਈਕਰੋਸਕੋਪ ਦੇ ਅੰਡਰ ਦੇਖ ਕੇ ਤੇ ਅਸੀਂ ਕਨਫਰਮ ਕਰਦੇ ਹਾਂ ਕਿ ਅਲਟੀਮੇਟਲੀ ਮਾਈਕਰੋਸਕੋਪਿਕ ਐਗਜ਼ਾਮੀਨੇਸ਼ਨ ਤੋਂ ਬਾਅਦ ਹੀ ਕਨਫਰਮੇਸ਼ਨ ਹੁੰਦੀ ਆ ਤੇ ਫਿਰ ਟ੍ਰੀਟਮੈਂਟ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਇਹ ਕਨਫਰਮ ਹੋ ਗਿਆ ਤੇ ਫਿਰ ਅੱਗੋਂ ਇਲਾਜ ਵਾਸਤੇ ਆ। ਇਲਾਜ ਦੇਖੋ, ਆਮ ਅੱਜ ਕੱਲ੍ਹ ਹਸਪਤਾਲ ਬਹੁਤ ਨੇ ਜਿੱਥੇ ਸਰਜੀਕਲ ਇਲਾਜ ਹੈਗਾ, ਉਹ ਤੇ ਸਰਜੀਕਲ ਹੀ ਹੋਣਾ। ਉੱਥੇ ਕੋਈ ਦੇਸੀ ਦਵਾਈ ਜਾਂ ਕੋਈ ਆਯੁਰਵੈਦਿਕ ਕੁਛ ਨੇ ਨਹੀਂ ਕੰਮ ਕਰਨਾ। ਸਰਜੀਕਲ ਇਲਾਜ ਨਾਲ ਹੀ ਉਹਦਾ ਓਨਾ ਹਿੱਸਾ ਰਿਮੂਵ ਕੀਤਾ ਜਾਂਦਾ ਜਾਂ ਪੂਰਾ ਔਰਗਨ ਕੱਢਣਾ ਪੈਂਦਾ। ਤੇ ਕੀਮੋਥੈਰੇਪੀ, ਕੀਮੋਥੈਰੇਪੀ ਦੇ ਵਿੱਚ ਦਵਾਈਆਂ ਦਿੰਦੇ ਨੇ, ਦਵਾਈਆਂ in the form of oral ਜਾਂ ਇੰਜੈਕਟੇਬਲ। ਇੰਜੈਕਟੇਬਲ ਡ੍ਰਿਪ 'ਚ ਪਾ ਕੇ ਦਿੰਦੇ ਨੇ। ਤੇ ਅੱਜ ਕੱਲ੍ਹ ਇਸ ਤਰ੍ਹਾਂ ਦੀ ਆ ਗਈਆਂ ਜਿਹੜੀਆਂ ਕੀਮੋਥੈਰੇਪੀਜ਼ ਨੇ ਜਾਂ ਰੇਡੀਓਥੈਰੇਪੀ ਕਿ ਉਹ ਆਰਗਨ ਟਾਰਗੇਟਡ ਹੁੰਦੀਆਂ ਨੇ। ਜਿਹੜੇ ਆਰਗਨ ਦੇ ਵਿੱਚ ਕੈਂਸਰ ਹੈਗਾ, ਉਹੀ ਟਾਰਗੇਟ ਉਹਨੂੰ ਕਰਨਗੇ ਉਹ ਥੈਰੇਪੀ ਜਿਹੜੀ ਆ। ਪਹਿਲਾਂ ਜਿਸ ਤਰ੍ਹਾਂ ਹੁੰਦਾ ਸੀਗਾ ਕਿ ਜਿਹੜੀ ਰੇਡੀਓਥੈਰੇਪੀ ਜਾਂ ਕੀਮੋਥੈਰੇਪੀ ਆ ਨਾ, ਉਹ ਬਾਕੀ ਆਰਗਨਸ ਨੂੰ ਵੀ ਇਫੈਕਟ ਕਰ ਦਿੰਦੀ ਸੀ। ਨਾਰਮਲ ਜਿਹੜੇ ਸੈੱਲ ਨੇ ਨਾ, ਕੈਂਸਰ ਦੇ ਸੈੱਲ ਦੇ ਨਾਲ ਨਾਲ ਨਾਰਮਲ ਸੈੱਲ ਵੀ ਮਰ ਜਾਂਦੇ ਸੀ। ਉਹ ਫਿਰ ਮਰੀਜ਼ ਨੂੰ ਕਮਜ਼ੋਰੀ ਬੜੀ ਹੋ ਜਾਂਦੀ ਸੀ। ਹੁਣ ਕਾਫੀ ਜਿਹੜੀਆਂ ਬੜੀ ਐਡਵਾਂਸਮੈਂਟ ਹੋ ਗਈ ਇਸ ਫੀਲਡ 'ਚ ਤੇ ਹੁਣ ਟਾਰਗੇਟਡ ਥੈਰੇਪੀ ਸ਼ੁਰੂ ਹੋ ਗਈਆਂ ਨੇ। ਤੇ ਇਸ ਕਰਕੇ ਉਹ ਇਲਾਜ ਫਿਰ ਬਿਲਕੁਲ ਉਸ ਤਰੀਕੇ ਨਾਲ ਕਰਾਉਣਾ ਚਾਹੀਦਾ ਜਿਸ ਤਰ੍ਹਾਂ ਡਾਕਟਰ ਐਡਵਾਈਜ਼ ਕਰਨ।
ਜੀ, ਤੇ ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜੀ?
ਜਾਂਦੇ ਦੇਖੋ ਜੀ, ਜਿਹੜਾ ਜੇ ਕੈਂਸਰ ਕਿਸੇ ਨੂੰ ਹੋ ਹੀ ਜਾਵੇ ਤੇ ਕਿਉਂਕਿ ਇਹ ਤਾਂ ਹੈ ਨਹੀਂ ਕਿ ਹੁਣ ਕੈਂਸਰ ਅਸੀਂ ਗੱਲ ਕੀਤੀ ਹੈ ਜਾਂ ਇਲਾਜ ਇੰਨਾ ਹੋ ਗਿਆ ਤੇ ਕੈਂਸਰ ਹੋਣਾ ਹੀ ਨਹੀਂ ਕਿਸੇ ਨੂੰ। ਜਿਵੇਂ ਕੈਂਸਰ ਜੇ ਕਿਸੇ ਨੂੰ ਹੋ ਹੀ ਜਾਵੇ, ਇੱਕ ਤਾਂ ਆਪਣਾ ਮਨੋਬਲ ਬੜਾ ਉੱਚਾ ਰੱਖੇ। ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਇਹ ਬਿਮਾਰੀ ਹੋ ਗਈ ਆ, ਡਾਕਟਰ ਥੋੜ੍ਹਾ ਬਹੁਤ ਸ਼ਾਇਦ ਇਹ ਵੀ ਦੱਸ ਦੇਣ ਕਿ ਕਿੰਨੀ ਕੁ ਤੇਰੀ ਲਾਈਫ ਹੈਗੀ ਆ। ਉਹ ਜੇ ਕਿਸੇ ਦੀ ਸਾਲ ਲਾਈਫ ਹੈਗੀ ਹੈ ਤੇ ਜੇ ਉਹਨੇ ਕਿਸੇ ਨੇ ਕੋਈ ਆਪਣੇ ਕੰਮਕਾਰ ਪੂਰੇ ਕਰਨੇ ਆ, ਕੋਈ ਬਿਜ਼ਨਸ ਦਾ ਕੰਮ ਕਰਨਾ, ਕੋਈ ਬੱਚਾ ਵਿਆਹੁਣਾ, ਉਸ ਹਿਸਾਬ ਨਾਲ ਪਲਾਨ ਕਰ ਲਵੇ ਤੇ ਆਪਣਾ ਜਿਹੜਾ ਮਨੋਬਲ ਉੱਚਾ ਰੱਖੇ ਤੇ ਆਪਣੇ ਮਨ ਨੂੰ ਸਮਝਾ ਕੇ ਰੱਖੇ ਕਿ ਠੀਕ ਆ, ਹਰ ਇੱਕ ਨੇ ਜਾਣਾ ਹੀ ਆ ਤੇ ਮੈਂ ਵੀ ਜਾਣਾ ਹੀ ਆ। ਮਤਲਬ ਬੰਦੇ ਨੂੰ ਜੀ ਜੀ ਕੇ ਮਰਨਾ ਚਾਹੀਦਾ, ਮਰ ਮਰ ਕੇ ਨਹੀਂ ਜੀਣਾ ਚਾਹੀਦਾ। ਜੀ ਜੀ ਕੇ ਮਰਨਾ ਚਾਹੀਦਾ, ਮਰ ਮਰ ਕੇ ਨਹੀਂ ਜੀਣਾ ਚਾਹੀਦਾ। ਤੇ ਹੱਸਦਾ ਖੇਡਦਾ ਜਾਵੇ, ਉਨੀ ਦੇਰ ਜਿਹੜੀ ਚੀਜ਼ ਨੂੰ ਦਿਲ ਕਰਦਾ ਉਹ ਫਿਲਮਾਂ ਵੇਖੇ, ਸਿਨੇਮਾ ਜਾਵੇ, ਮਿਊਜ਼ਿਕ ਦੇ ਪ੍ਰੋਗਰਾਮ ਵੇਖੇ, ਡਾਂਸ ਕਰੇ, ਰੰਗ ਬਰੰਗੇ ਕੱਪੜੇ ਪਾਵੇ, ਪਾਰਟੀਆਂ 'ਚ ਜਾਵੇ। ਕਿਉਂਕਿ ਬੰਦਾ ਜੇ ਠੀਕ ਠਾਕ ਹੈ ਤਾਂ ਤੁਰਦਾ ਫਿਰਦਾ, ਕੈਂਸਰ ਵਾਲੇ ਨੂੰ ਕੋਈ ਗੱਲ ਨਹੀਂ, ਜਾਵੇ, ਆਪਣਾ ਇੰਜੋਏ ਕਰੇ। ਜੇ ਕਿਸੇ ਨੂੰ ਕੋਈ ਖਾਣ ਨੂੰ ਦਿਲ ਕਰਦਾ, ਕੋਈ ਫਰਕ ਤਾਂ ਬਜ਼ੁਰਗ ਹੈਗਾ, ਖਾਸ ਕਰਕੇ ਪਿੰਡਾਂ ਦੇ ਬੰਦੇ, ਉਹ ਕਹੇ ਮੇਰਾ ਜਲੇਬੀਆਂ ਨੂੰ ਜੀ ਕਰਦਾ, ਜਲੇਬੀਆਂ ਖਾਵੇ। ਜੇ ਕੋਈ ਮਿੱਠੇ ਚੌਲਾਂ ਨੂੰ ਦਿਲ ਕਰਦਾ ਤੇ ਨੂੰਹ ਨੂੰ ਕਹੇ ਮੈਨੂੰ ਮਿੱਠੇ ਚੌਲ ਬਣਾ ਕੇ ਦੇ, ਉਹ ਖਾਵੇ, ਐਸ਼ ਕਰੇ ਬਸ। ਜਿੰਨਾ ਚਿਰ ਉਹ ਕਹੇ ਵੀ ਮੈਂ ਹੈਗਾ ਤੇ ਆਪਣਾ ਖੁਸ਼, ਉਹੀ ਕਿ ਜੀ ਜੀ ਕੇ ਮਰੋ।
ਜੀ, ਵਾਕਈ ਬਹੁਤ ਸੋਹਣੀ ਗੱਲ ਤੁਸੀਂ ਕਹੀ ਹੈਗੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਮਰ ਮਰ ਕੇ ਜਿਉਂਦੇ ਹੈਗੇ, ਕਿਉਂਕਿ ਉਹ ਡਰਦੇ ਰਹਿੰਦੇ ਹੈਗੇ ਆ।
ਹਾਂਜੀ, ਹਾਂਜੀ।
ਚੜ੍ਹਦੀ ਕਲਾ ਦੇ ਨਾਲ ਜ਼ਿੰਦਗੀ ਨੂੰ ਜਿਉਣਾ ਚਾਹੀਦਾ ਹੈਗਾ ਆ ਜੀ। ਸਰ, ਤੁਸੀਂ ਬਹੁਤ ਸੋਹਣੀ ਸਾਨੂੰ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਜੀ ਦਰਸ਼ਕੋ, ਵਾਕਈ ਸਰ ਉਹਨਾਂ ਨੇ ਸਾਨੂੰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਜੇਕਰ ਅਸੀਂ ਚਾਹੁੰਦੇ ਹਾਂ ਅਸੀਂ ਵਧੀਆ ਜ਼ਿੰਦਗੀ ਜਿਉਣਾ ਆ, ਸਾਨੂੰ ਆਪਣੇ ਸਰੀਰ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ, ਸਾਨੂੰ ਖਾਣ ਪੀਣ ਵੱਲ ਧਿਆਨ ਦੇਣਾ ਚਾਹੀਦਾ ਹੈ, ਸਾਨੂੰ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਤੇ ਹਮੇਸ਼ਾ ਹੱਸਦੇ ਵਸਦੇ ਰਹਿਣਾ ਚਾਹੀਦਾ ਆ। ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਨੇ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ। ਅਸੀਂ ਜਲਦੀ ਹੀ ਸਰ ਨਾਲ ਉਸ ਸਵਾਲਾਂ ਦੇ ਜਵਾਬ ਲੈਣ ਲਈ ਪਹੁੰਚਾਂਗੇ। ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।